ਹਾਂਜੀ, ਸਤਿ ਸ੍ਰੀ ਅਕਾਲ ਜੀ। ਹੁਣ ਆਪਾਂ ਚੱਲੇ ਆਂਗੇ ਬਾਜ਼ਾਰ ਦੇ ਵਿੱਚੋਂ ਗੱਤਾ ਇਕੱਠਾ ਕਰਨ। ਗੱਤੇ ਦਾ ਗੇੜਾ ਲਾਉਂਦੇ ਹਾਂ ਆਪਾਂ, ਗੱਤਾ ਮੁੱਲ ਖਰੀਦਦੇ ਹਾਂ ਬਾਜ਼ਾਰ ਦੇ ਵਿੱਚੋਂ। ਸੋ ਆਪਾਂ ਹੁਣ ਦੁਕਾਨ ਤੋਂ ਚੱਲ ਪਏ। ਸਭ ਤੋਂ ਪਹਿਲਾਂ ਆਪਾਂ ਨੇ ਅੰਦਰਲੇ ਬੰਨਿਓਂ ਗੇਟ ਲਾਇਆ ਦੁਕਾਨ ਦਾ। ਅੰਦਰਲੇ ਬੰਨਿਓਂ ਗੇਟ ਲਾਉਣ ਤੋਂ ਬਾਅਦ ਆਪਾਂ ਜਿੰਦੇ ਦੇ ਵਿੱਚੋਂ ਕੱਢੀਆਂ ਚਾਬੀਆਂ। ਫਿਰ ਆਪਾਂ ਆਹ ਜੋ ਛੋਟੀ ਟਾਕੀ ਹੁੰਦੀ ਹੈ ਇੱਕ ਸਾਈਡ 'ਤੇ ਗੇਟ ਦੇ ਵਿੱਚ, ਇਹਨੂੰ ਆਪਾਂ ਲੌਕ ਲਾ ਕੇ ਜਾਵਾਂਗੇ, ਤਾਂ ਜੋ ਆਪਾਂ ਅੱਧੇ ਪੌਣੇ ਘੰਟੇ ਬਾਅਦ, ਘੰਟਾ ਵੀ ਲੱਗ ਜਾਂਦਾ ਬਾਜ਼ਾਰ 'ਚ, ਮੁੜ ਕੇ ਆਵਾਂਗੇ, ਫਿਰ ਖੋਲ੍ਹਾਂਗੇ। ਸੋ ਹੁਣ ਆਪਾਂ ਦੁਕਾਨ ਨੂੰ ਲਾਤਾ ਲੌਕ, ਨੰਬਰ ਆਪਣਾ 'ਤੇ ਲਿਖਿਆ ਹੋਇਆ। ਪਹਿਲਾਂ ਸਭ ਤੋਂ ਆਪਾਂ ਆ ਗਏ ਕਰਿਆਨੇ ਦੀ ਦੁਕਾਨ 'ਤੇ, ਜੋ ਡੇਲੀ ਡੇਲੀ ਗੱਤਾ ਚੁਕਾਉਂਦੇ ਨੇਗੇ। ਆਪਾਂ ਇਹਨਾਂ ਤੋਂ ਚੱਕਿਆ ਗੱਤਾ, 3 ਕਿੱਲੋ ਇਹਨਾਂ ਦਾ ਗੱਤਾ ਹੋਇਆ। ਗੱਤਾ ਤੋਲਣ ਤੋਂ ਬਾਅਦ ਆਪਾਂ ਫੇਰ ਆ ਗਏ ਬੂਟਾਂ ਵਾਲਿਆਂ ਦੀ ਦੁਕਾਨ 'ਤੇ। ਸੋ ਇਹ ਵੀ ਰੋਜ਼ ਦੀ ਰੋਜ਼ ਗੱਤਾ ਚੁਕਾਉਂਦੇ ਨੇ ਆਪਾਂ ਨੂੰ। ਇਹਨਾਂ ਕੋਲੋਂ ਵੱਡਾ ਗੱਤਾ ਚੱਕਿਆ ਪਹਿਲਾਂ, ਫਿਰ ਇਹਨਾਂ ਕੋਲ ਛੋਟਾ ਗੱਤਾ ਹੁੰਦਾ ਜਿਹਦੇ 'ਚ ਬੂਟ ਵਗੈਰਾ ਚੱਪਲਾਂ ਆਉਂਦੀਆਂ ਨੇ, ਫਿਰ ਉਹ ਤੋਲਿਆ। ਤੋਲ ਕੇ ਆਪਾਂ ਫਿਰ ਇਹਨਾਂ ਨੂੰ ਦਿੱਤੇ ਪੈਸੇ ਜਿੰਨੇ ਇਹਨਾਂ ਦੇ ਬਣਦੇ ਸੀਗੇ। ਉਸ ਤੋਂ ਬਾਅਦ ਆਪਾਂ ਮਨਿਆਰੀ ਵਾਲੀ ਦੁਕਾਨ 'ਤੇ ਆ ਗਏ। ਫਿਰ ਆਪਾਂ ਨੇ ਮਨਿਆਰੀ ਵਾਲੀ ਦੁਕਾਨ ਤੋਂ ਆਹ ਗੱਤੇ ਦਾ ਭਰਿਆ ਹੋਇਆ ਬੋਰਾ, ਜਿਹਦਾ ਵਜ਼ਨ 11-12 ਕਿੱਲੋ ਆ, ਇਹ ਚੱਕਿਆ। ਇਹ ਚੱਕਣ ਤੋਂ ਬਾਅਦ ਆਪਾਂ ਇਹ ਆਪਣੀ ਰੇਹੜੀ ਦੇ ਕੋਲੇ ਬੋਰਾ ਲਿਜਾ ਰਹੇ ਹਾਂ, ਤਾਂ ਕਿ ਇਹਦੇ ਉੱਪਰ ਲੋਡ ਕਰ ਦਾਂਗੇ। ਸੋ ਇਹ ਬੋਰਾ ਆਪਾਂ ਨੇ ਇੱਥੇ ਰੱਖਤਾ ਹੁਣ। ਉਦੋਂ ਬਾਅਦ ਆਪਾਂ ਚਲੇ ਗਏ ਕਰਿਆਨੇ ਦੀ ਦੁਕਾਨ 'ਤੇ। ਮਨਿਆਰੀ, ਕਰਿਆਨੇ ਦੀ ਦੁਕਾਨ ਵੀ ਹੈ ਤੇ ਬੇਕਰੀ ਦੀ ਦੁਕਾਨ ਆ ਗਈ, ਤੇ ਇਹਨਾਂ ਲਵੇ ਠੰਡੇ ਵੀ ਮਿਲਦੇ ਨੇ। ਫਿਰ ਆਪਾਂ ਇਹਨਾਂ ਤੋਂ ਚੱਕਿਆ ਗੱਤਾ। ਫਿਰ ਇਹਨਾਂ ਕੋਲੇ ਆਹ ਪਿਆ ਸੀਗਾ ਜੋ ਲਿਫਾਫਾ ਹੁੰਦਾ ਠੰਡਿਆਂ, ਜਿਹਦੇ ਵਿੱਚ ਠੰਡੇ ਆਉਂਦੇ ਨੇ, ਗੱਤੇ ਵਿੱਚ ਨਹੀਂ ਆਉਂਦੇ ਹੈਗੇ। ਹੁਣ ਉੱਤੇ ਆਹ ਪੰਨੀ ਚੜ੍ਹੀ ਹੁੰਦੀ ਹੈਗੀ, ਇਹ ਲਿਫਾਫਾ ਇਹਨਾਂ ਕੋਲੇ ਹੁੰਦਾ ਗਾ। ਫਿਰ ਆਪਾਂ ਤੋਲਿਆ ਇਹਨਾਂ ਕੋਲੋਂ ਆਹ ਲਿਫਾਫਾ 2.5 ਕਿੱਲੋ। ਇਹ ਤੋਲ ਕੇ ਆਪਾਂ ਰੱਖਤਾ ਸਾਈਡ 'ਤੇ। ਆਹ ਇਹਨਾਂ ਦੀ ਦੁਕਾਨ ਹੈਗੀ ਠੰਡਿਆਂ ਦੀ, ਬੇਕਰੀ ਦੀ। ਦੇਖੋ, ਫਿਰ ਆਪਾਂ ਇਹਨਾਂ ਤੋਂ ਲਏ ਬਿਸਕੁਟ ਬੱਚਿਆਂ ਵਾਸਤੇ ਖੰਡ ਵਾਲੇ, ਜਿਹਨਾਂ ਉੱਪਰ ਖੰਡ ਲੱਗੀ ਹੁੰਦੀ ਆ। ਇੰਨੇ ਨੂੰ ਆਪਾਂ ਨੂੰ ਬਾਜ਼ਾਰ 'ਚ ਮਿਲ ਗਿਆ ਲਾਟਰੀ ਵਾਲਾ ਵੀਰ, ਤੇ ਆਪਾਂ ਇਹਦੇ ਕੋਲੇ ਪਾਈ ਇੱਕ 200 ਰੁਪਏ ਵਾਲੀ ਲਾਟਰੀ, ਜਿਹੜੀ ਅੱਜ ਨਿਕਲਣੀ ਆ ਸ਼ਾਮ ਨੂੰ। ਉਸ ਤੋਂ ਬਾਅਦ ਆਪਾਂ ਨੇ ਆਹ ਗੱਤਾ ਚੱਕਿਆ 15 ਕਿੱਲੋ। ਇਹ ਕਰਿਆਨੇ ਦੀ ਦੁਕਾਨ ਤੋਂ ਚੱਕਿਆ ਸੀ ਗੱਤਾ, 15 ਕਿੱਲੋ ਕੁਛ ਗ੍ਰਾਮ ਸੀਗਾ। ਤੇ ਆਹ ਗੱਤਾ ਚੱਕ ਕੇ ਆਪਾਂ ਹੁਣ ਆਪਣੀ ਗੱਡੀ ਕਰਾਂਗੇ ਲੋਡ। ਹੁਣ ਆਪਾਂ ਚੱਲੇ ਦੁਕਾਨ 'ਤੇ ਆਪਣੀ ਤੇ ਵਾਪਸੀ। ਬਾਜ਼ਾਰ ਦੇ ਵਿੱਚ ਅੱਜ ਆਪਾਂ ਨੂੰ ਗੱਤਾ ਨਾ ਜ਼ਿਆਦਾ ਨਾ ਘੱਟ ਮਿਲਿਆ, ਠੀਕ ਠਾਕ ਹੀ ਮਿਲਿਆ ਹੈਗਾ। ਤੇ ਆਪਾਂ ਹੁਣ ਵਾਪਸੀ ਕਰਤੀ ਸਾਰੇ ਬਾਜ਼ਾਰ ਦੇ ਵਿੱਚ ਗੇੜਾ ਕੱਢ ਕੇ। ਹੁਣ ਆਪਾਂ ਜਾ ਰਹੇ ਹਾਂ ਆਪਣੀ ਦੁਕਾਨ 'ਤੇ ਦੁਬਾਰਾ।
ਆਹ ਬਾਜ਼ਾਰ ਦੇ ਵਿੱਚ ਇੱਧਰ ਦੀ ਗਲੀ ਸੁੰਨੀ ਹੁੰਦੀ ਆ, ਇਹ ਰਸਤਾ ਛੇਤੀ ਮਿਲ ਜਾਂਦਾ। ਤੇ ਆਹ ਆਪਾਂ ਆ ਗਏ ਆਪਣੀ ਦੁਕਾਨ 'ਤੇ। ਦੁਕਾਨ 'ਤੇ ਆਉਣ ਤੋਂ ਬਾਅਦ ਲਾਤੀ ਰੇਹੜੀ। ਉਦੋਂ ਬਾਅਦ ਜਿਹੜਾ ਆਪਾਂ ਆਹ ਮਾਲ ਲੈ ਕੇ ਆਏ ਆਂਗੇ ਅੱਜ, ਹੁਣ ਆਪਾਂ ਇਹ ਸਾਂਟ ਟੱਟੀ ਇਹਦਾ ਕਰਾਂਗੇ। ਇਹਦੇ ਵਿੱਚੋਂ ਮੋਮੀ ਲਿਫਾਫਾ ਅੱਡ ਕੱਢਾਂਗੇ, ਬਰੀਕ ਗੱਤਾ ਅੱਡ, ਫਲੈਕਸ ਗੱਤਾ ਹੁੰਦਾ ਉਹਨੂੰ ਅੱਡ ਕੱਢਾਂਗੇ, ਜੋ ਨਾਲੀਦਾਰ ਗੱਤਾ ਹੁੰਦਾ ਉਹਨੂੰ ਅੱਡ ਕਰਾਂਗੇ। ਤੇ ਇਹਦੀਆਂ ਚਾਰ ਪੰਜ ਵਰਾਇਟੀਆਂ ਬਣਦੀਆਂ ਨੇਗੀਆਂ, ਨਿਕਲਦੀਆਂ ਨੇ। ਦੁਕਾਨਦਾਰਾਂ ਦਾ ਮਿਕਸ ਹੀ ਰੱਖਿਆ ਹੁੰਦਾ ਗਾ, ਵਿੱਚ ਹੀ ਲਿਫਾਫਾ ਹੁੰਦਾ, ਵਿੱਚ ਹੀ ਗੱਤਾ ਹੁੰਦਾ, ਵਿੱਚ ਹੀ ਮਾੜਾ ਮੋਟਾ ਜਿਹੜੀ ਚੀਜ਼ ਨਹੀਂ ਵਿਕਦੀ ਉਹ ਵੀ ਸਿੱਟੀ ਹੁੰਦੀ ਹੈ ਵਿੱਚ, ਵਿੱਚ ਮਾੜਾ ਮੋਟਾ ਪਲਾਸਟਿਕ ਵੀ ਹੁੰਦਾ ਗਾ। ਸੋ ਆਪਾਂ ਇਹ ਸਾਰਾ ਮਾਲ ਜਿੰਨਾ ਅੱਜ ਲੈ ਕੇ ਆਏ ਆਂਗੇ, ਇਹਨੂੰ ਆਪਾਂ ਅੱਜ ਸਾਂਟ ਲੈਣਾ ਗਾ। ਸਾਂਟਣ ਤੋਂ ਬਾਅਦ ਇਹ ਮਾਲ ਆਪਾਂ ਹਫ਼ਤੇ ਹਫ਼ਤੇ ਬਾਅਦ ਜਦੋਂ ਆਪਣੇ ਕੋਲ ਇਕੱਠਾ ਹੋ ਜਾਂਦਾ ਗਾ। ਆਪਣੇ ਫੇਸਬੁੱਕ ਪੇਜ ਨੂੰ ਲਾਇਕ, ਫੋਲੋ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।